ਬੇਕਾਬੂ ਹੋਈ ਕਾਰ ਜਿਸ ਨੇ ਇੱਕ ਮੋਟਰਸਾਈਕਲ ਤੇ ਇੱਕ ਪੈਦਲ ਜਾਂਦੇ ਵਿਅਕਤੀ ਨੂੰ ਟੱਕਰ ਮਾਰ ਦਿੱਤੀ ਹੈ, ਜਿਸ ਦੇ ਨਾਲ ਪ੍ਰਵਾਸੀ ਮਜ਼ਦੂਰ ਦੀ ਜੀਭ ਕੱਟੀ ਗਈ ਹੈ ਤੇ ਮੋਟਰਸਾਈਕਲ ਸਵਾਰ ਦਾ ਗੁੱਟ ਟੁੱਟ ਗਿਆ। ਸਮਰਾਲਾ ਦੇ ਖੰਨਾ ਸਮਰਾਲਾ ਰੋਡ ਤੇ ਖੰਨਾ ਸਾਈਡ ਤੋਂ ਆ ਰਹੀ ਇੱਕ ਬੇਕਾਬੂ ਗੱਡੀ, ਜਿਹੜੀ ਕਿ ਬਰਤਾਲਾ ਦੇ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਤੇ ਇੱਕ ਪੈਦਲ ਜਾ ਰਹੇ ਪ੍ਰਵਾਸੀ ਮਜ਼ਦੂਰ ਨੂੰ ਜ਼ੋਰਦਾਰ ਟੱਕਰ ਮਾਰਦੀ ਹੈ ਤੇ ਦੋਵਾਂ ਜ਼ਖਮੀਆਂ ਨੂੰ ਸਮਰਾਲਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ। ਕਾਰ ਚਾਲਕ ਆਪਣੀ ਗੱਡੀ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਤਾਂ ਮੋਟਰਸਾਈਕਲ ਸਵਾਰ, ਜਿਸ ਦਾ ਇਹ ਕਹਿਣਾ ਹੈ ਕਿ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਸਮਰਾਲਾ ਤੋਂ ਪਿੰਡ ਕਲਾਲ ਮਾਜਰਾ ਜਾ ਰਿਹਾ ਸੀ, ਜਦੋਂ ਬਰਤਾਲਾ ਦੇ ਕੋਲ ਪਹੁੰਚਿਆ ਤਾਂ ਖੰਨਾ ਸਾਈਡ ਤੋਂ ਆ ਰਹੀ ਇੱਕ ਬਰੀਜ਼ਾ ਗੱਡੀ ਓਵਰਟੇਕ ਕਰਦੀ ਹੋਈ ਬੇਕਾਬੂ ਹੋ ਗਈ ਹੈ, ਜੋ ਕਿ ਸਿੱਧੀ ਉਸ ਦੇ ਵਿੱਚ ਜਾ ਵੱਜੀ ਹੈ ਤੇ ਇਸੇ ਦਰਮਿਆਨ ਉੱਥੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਵੀ ਇਸ ਗੱਡੀ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ, ਜੀਭ ਵੀ ਕੱਟੀ ਗਈ ਹੈ, ਜਿਸ ਦੇ ਕਾਰਨ ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ ਜਾਰੀ ਹੈ। ਦੂਜੇ ਪਾਸੇ ਮੋਟਰਸਾਈਕਲ ਸਵਾਰ ਨੌਜਵਾਨ ਦਾ ਗੁੱਟ ਟੁੱਟ ਗਿਆ ਤੇ ਉਸ ਦਾ ਵੀ ਇਲਾਜ ਕੀਤਾ ਜਾ ਰਿਹਾ ਹੈ। ਕਾਰ ਚਾਲਕ ਮੌਕੇ ਤੋਂ ਫਰਾਰ ਹੈ। ਫਿਲਹਾਲ ਇਸ ਮਾਮਲੇ 'ਚ ਅਗਲੀ ਕਾਰਵਾਈ ਕੀਤੀ ਜਾਵੇਗੀ।
ਕੀ ਨਾ ਸਰ?
ਅ, ਮੈਂ ਡਾਕਟਰ ਹਰਪ੍ਰੀਤ ਜੀ, ਐਸਡੀਐਸ ਸਮਰਾਲਾ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਕੇਸ ਆਇਆ, ਕਿੰਨੇ ਪੇਸ਼ੈਂਟ ਨੇ, ਕੀ ਸੀਰੀਅਸ ਨੇ?
ਹਾਂਜੀ, ਇਹ ਸਾਡੇ ਕੋਲੇ ਦੋ ਪੇਸ਼ੈਂਟ ਆਏ ਨੇ। ਇੱਕ ਦਾ ਨਾਮ ਹੈਗਾ ਸਾਜਨ ਤੇ ਇਹਦੀ ਉਮਰ ਤਕਰੀਬਨ ਤੀਹ ਕੁ ਸਾਲ ਹੈ। ਦੂਜਾ ਹੈਗਾ ਅਜੀਤ ਸਿੰਘ, ਇਹ ਹੈਗਾ ਬੱਤੀ ਕੁ ਸਾਲ ਦਾ ਲੜਕਾ। ਤੇ ਬਰਦਾਲੇ ਕੋਲੇ ਕੋਈ ਗੱਡੀ ਨੇ ਐਕਸੀਡੈਂਟ ਹੋਇਆ, ਇਹਨਾਂ ਨੇ ਗੱਡੀ ਨੇ ਕੋਈ ਫੇਟ ਮਾਰੀ ਇਹਨਾਂ ਨੂੰ ਤੇ ਇਹਨਾਂ ਦੇ ਮਲਟੀਪਲ ਇੰਜਰੀਜ਼ ਹੈਗੀਆਂ ਨੇ ਦੋਨਾਂ ਮੁੰਡਿਆਂ ਦੇ।
ਤੇ ਕਿਸ ਚੀਜ਼ ਤੇ ਜਾ ਰਹੇ ਸੀ, ਕੁਝ ਪਤਾ ਲੱਗਿਆ?
ਇਹ ਜਿਹੜਾ ਅ, ਸੀਗਾ ਸਾਜਨ, ਇਹ ਤੇ ਸੀਗਾ ਮਤਲਬ ਕਿ ਤਾਂ ਪੈਦਲ ਜਾ ਰਿਹਾ ਸੀ ਸਾਈਡ ਤੋਂ, ਤੇ ਜਿਹੜਾ ਇਹ ਅਜੀਤ ਸਿੰਘ ਆ, ਇਹ ਮਤਲਬ ਬਾਈਕ ਤੇ ਜਾ ਰਿਹਾ ਸੀਗਾ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਇਹਨਾਂ ਨੂੰ?
ਸੱਟਾਂ ਜਿਹੜਾ ਹੈਗਾ ਮਤਲਬ ਕਿ ਸਾਜਨ ਆ, ਉਹਦੇ ਹੈਗੀ ਆ ਸਾਰੀ ਫੇਸ ਦੇ ਉੱਪਰ ਇੰਜਰੀ ਆ।
ਅੱਛਾ ਜੀ।
ਅ, ਮਤਲਬ ਕਿ ਮੂੰਹ ਦੇ ਉੱਪਰ ਬੁੱਲ ਵਗੈਰਾ ਕੱਟੇ ਗਏ ਆ।
ਅੱਛਾ ਜੀ।
ਤੇ ਜਿਹੜਾ ਦੂਸਰਾ ਹੈਗਾ ਅਜੀਤ ਸਿੰਘ, ਇਹਦੇ ਬ- ਮਤਲਬ ਕਿ ਬਾਂਹ ਦੇ ਵਿੱਚ ਸੱਟਾਂ ਹੁੰਦੀਆਂ ਨੇ, ਪੂਰਾ ਫ੍ਰੈਕਚਰ ਲੱਗ ਰਿਹਾ ਇਹਦਾ।
ਕੋਈ ਪੇਸ਼ੈਂਟ ਨੂੰ ਸ਼ਿਫਟ ਵੀ ਕਰ ਰਹੇ ਤਾਂ ਜਾਂ?
ਹਾਂਜੀ, ਹੁਣ ਫਸਟ ਏਡ ਦੇ ਕੇ ਇੱਕ ਵਾਰ ਐਕਸਰੇ ਕਰਾ ਕੇ ਫਿਰ ਉਹ ਜੋ ਬਣਦਾ ਟ੍ਰੀਟਮੈਂਟ ਉਹ ਦੇ ਦਾਂਗੇ ਨਾਲ।
ਰੈਫਰ ਤਾਂ ਨਹੀਂ ਕਰ ਰਹੇ ਉਹਨਾਂ ਨੂੰ?
ਰੈਫਰ ਹਲੇ ਦੇਖ ਰਹੇ ਆ ਡਾਕਟਰ ਸਾਹਿਬ, ਜੇ ਉਹ ਬਲੀਡਿੰਗ ਬੰਦ ਹੋ ਗਈ ਫਿਰ ਤਾਂ ਰੱਖ ਲਾਂਗੇ, ਜੇ ਬਲੀਡਿੰਗ ਨਾ ਬੰਦ ਹੋਈ ਫਿਰ ਰੈਫਰ ਕਰ ਦਾਂਗੇ।